ਹਾਂਜੀ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਕਬੱਡੀ ਦੇ ਵਰਲਡ ਕੱਪ ਦੀ। ਤੁਹਾਨੂੰ ਦੱਸ ਦਈਏ ਦੋਸਤੋ ਕਿ ਹੁਣ ਕਬੱਡੀ ਦੇ ਵਿੱਚ ਇੱਕ ਇੰਟਰਨੈਸ਼ਨਲ ਕੱਪ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ 7 ਦੇਸ਼ਾਂ ਦੀਆਂ ਟੀਮਾਂ ਭਾਗ ਲੈਣਗੀਆਂ। ਜਿੱਦਾਂ ਕਿ ਤੁਸੀਂ ਵੀ ਸਾਰੇ ਜਾਣਦੇ ਹੋਵੋਗੇ ਕਿ ਕੁਝ ਸਾਲ ਪਹਿਲਾਂ ਬਾਦਲ ਸਰਕਾਰ ਦੇ ਵੱਲੋਂ ਕਬੱਡੀ ਦੇ ਵਰਲਡ ਕੱਪ ਕਰਾਏ ਜਾਂਦੇ ਸਨ, ਜਿੱਥੋਂ ਕਿ ਕਈ ਦੇਸ਼ਾਂ ਤੋਂ ਟੀਮਾਂ ਆਉਂਦੀਆਂ ਸਨ ਅਤੇ ਵੱਡੇ ਮੁਕਾਬਲੇ ਕਰਵਾਏ ਜਾਂਦੇ ਸਨ। ਇਸੇ ਤਰ੍ਹਾਂ ਹੁਣ ਤੁਹਾਨੂੰ ਦੱਸ ਦਈਏ ਦੋਸਤੋ ਕਿ Perth ਦੇ ਵਿੱਚ, ਯਾਨੀ ਕਿ ਆਸਟ੍ਰੇਲੀਆ ਦੇ ਵਿੱਚ ਇੱਕ ਇੰਟਰਨੈਸ਼ਨਲ ਵਰਲਡ ਕੱਪ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ 7 ਦੇਸ਼ਾਂ ਦੀਆਂ ਟੀਮਾਂ ਭਾਗ ਲੈਣਗੀਆਂ। ਇਹ ਵਰਲਡ ਕੱਪ 26 ਅਪ੍ਰੈਲ 2025 ਨੂੰ ਹੋਣ ਜਾ ਰਿਹਾ ਹੈ। ਇਸ ਕੱਪ ਦੇ ਵਿੱਚ Australia, Canada, India, USA, Pakistan, UK, New Zealand ਇਹ 7 ਦੇਸ਼ ਹਿੱਸਾ ਲੈਣਗੇ। ਅਤੇ ਨਾਲ ਹੀ ਤੁਹਾਨੂੰ ਦੱਸ ਦਈਏ ਦੋਸਤੋ ਕਿ ਇਹ ਕਬੱਡੀ ਕੱਪ ਕਬੱਡੀ ਆਸਟ੍ਰੇਲੀਆ ਲਾਈਵ ਤੇ ਲਾਈਵ ਚਲਾਇਆ ਜਾਵੇਗਾ ਅਤੇ ਇਸ ਕਬੱਡੀ ਕੱਪ ਦੇ ਉੱਪਰ ਬਹੁਤ ਵੱਡੇ ਵੱਡੇ ਪਲੇਅਰ ਆਉਣੇ ਹਨ। ਜਿਨ੍ਹਾਂ ਪਲੇਅਰਾਂ ਦੇ ਆਪਾਂ ਨਾਮ ਜਾਣਦੇ ਹਾਂ, ਉਹ ਹਰ ਇੱਕ ਪਲੇਅਰ ਇਸ ਵਰਲਡ ਕੱਪ ਦੇ ਆਪਾਂ ਨੂੰ ਦੇਖਣ ਨੂੰ ਮਿਲ ਜਾਵੇਗਾ। ਅਤੇ ਜੇਕਰ ਆਪਾਂ ਇਸ ਕੱਪ ਦੇ ਪ੍ਰਾਈਜ਼ ਦੀ ਗੱਲ ਕਰੀਏ ਤਾਂ ਤੁਹਾਨੂੰ ਦੱਸ ਦਈਏ ਕਿ ਇਸ ਕੱਪ ਦਾ ਫਸਟ ਪ੍ਰਾਈਜ਼ $31,000 ਹੈ। ਇਹ ਇੰਡੀਆ ਦਾ ਲਗਭਗ 16 ਤੋਂ 17 ਲੱਖ ਰੁਪਏ ਬਣਦਾ ਹੈ। ਅਤੇ ਨਾਲ ਹੀ ਜੇਕਰ ਦੂਜੇ ਪ੍ਰਾਈਜ਼ ਦੀ ਗੱਲ ਕਰੀਏ ਤਾਂ ਦੂਸਰਾ ਪ੍ਰਾਈਜ਼ $25,000 ਹੈ ਅਤੇ ਇਹ ਇੰਡੀਆ ਦਾ 13 ਤੋਂ 14 ਲੱਖ ਰੁਪਏ ਬਣਦਾ ਹੈ। ਅਤੇ ਨਾਲ ਹੀ ਬੈਸਟ ਰੇਡਰ ਤੇ ਜਾਫੀ ਨੂੰ ਵੀ 21-2100 ਡਾਲਰ ਦਿੱਤੇ ਜਾਣਗੇ। ਅਤੇ ਨਾਲ ਹੀ ਤੁਹਾਨੂੰ ਦੱਸ ਦਈਏ ਦੋਸਤੋ ਕਿ ਪਾਰਟਿਸਿਪੇਸ਼ਨ ਦੇ ਵਿੱਚ ਵੀ $21,000 ਦਿੱਤਾ ਜਾਵੇਗਾ। ਇਸ ਤਰ੍ਹਾਂ ਆਸਟ੍ਰੇਲੀਆ Perth ਦੇ ਵਿੱਚ ਇਹ ਇੰਟਰਨੈਸ਼ਨਲ ਕਬੱਡੀ ਕੱਪ ਹੋਣ ਜਾ ਰਿਹਾ ਹੈ, ਜੋ ਕਿ 26 ਅਪ੍ਰੈਲ 2025 ਨੂੰ ਹੋਣ ਜਾ ਰਿਹਾ ਹੈ। ਦੋਸਤੋ, ਤੁਹਾਨੂੰ ਕਿੰਨੀ ਕੁ ਵੇਟ ਹੈ ਇਸ ਕਬੱਡੀ ਕੱਪ ਦੀ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਅਤੇ ਅਜਿਹੀ ਕਬੱਡੀ ਦੇ ਹੋਰ ਲੇਟੈਸਟ ਅਪਡੇਟਸ ਲੈਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਜਲਦੀ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।